ਇਹ ਜਿਹੜਾ ਮਿਸਿਸ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ ਕਿ ਜਿਹੜੀ ਅ, ਮੁੱਖ ਮੰਤਰੀ ਦੀ ਕੁਰਸੀ ਹੈ, ਇਹ ਪੰਜ ਸੌ ਕਰੋੜ ਦੀ ਆ ਤੇ ਸਾਡੇ ਕੋਲੇ ਪੰਜ ਸੌ ਕਰੋੜ ਵਾਲੇ ਅਟੈਚੀ ਹੈ ਨਹੀਂਗੇ। ਇਹ ਇਹਨਾਂ ਨੂੰ ਚਾਰ ਸਾਲ ਬਾਅਦ ਕਿਉਂ ਯਾਦ ਆਇਆ ਜੀ? ਚਾਰ ਸਾਲ ਕਿਉਂ ਇਹਨਾਂ ਨੇ ਗੱਲ ਦਬਾ ਕੇ ਰੱਖੀ? ਪਹਿਲਾਂ ਵੀ ਜਦੋਂ ਇਹ ਅਕਾਲੀ ਬੀਜੇਪੀ ਸਰਕਾਰ ਹੁੰਦੀ ਸੀ, ਉਹਦੇ ਵਿੱਚ ਇਹ ਅ, ਜਿਹੜੇ ਸੀਗੇ ਉਹਦੇ ਵਿੱਚ ਪਾਰਲੀਮੈਂਟਰੀ ਸੈਕਟਰੀ ਹੁੰਦੇ ਸੀ, ਉਦੋਂ ਇਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਅ, ਨਸ਼ੇ ਦੀ ਸਮਗਲਿੰਗ ਆ, ਜਿਹੜਾ ਚਿੱਟਾ ਹੈਗਾ, ਇਹ ਇੱਕ ਅ, ਜਿਹੜੀ ਰੂਲਿੰਗ ਪਾਰਟੀ ਦੀਆਂ ਜਿਹੜੀਆਂ ਬੱਸਾਂ ਹੈਗੀਆਂ ਉਹਨਾਂ ਦੇ ਵਿੱਚ ਇਹ ਮਤਲਬ ਇਹਦੀ ਸਮਗਲਿੰਗ ਕੀਤੀ ਜਾਂਦੀ ਆ। ਇਹ ਬਿਆਨ ਦਿੰਦੇ ਆ ਉਦੋਂ ਜਦੋਂ ਸੱਪ ਲੰਘਣ ਤੋਂ ਬਾਅਦ ਫਿਰ ਲਕੀਰ ਕੁੱਟਦੇ ਆ। ਹੁਣ ਇਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਪੰਜ ਸੌ ਕਰੋੜ ਦੇ ਕੇ ਕਿਹੜੇ-ਕਿਹੜੇ ਮੁੱਖ ਮੰਤਰੀ ਲੱਗੇ ਆ ਔਰ ਜਿਹੜੇ ਕਾਂਗਰਸ ਦੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਲੱਗੇ ਆ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਕਿ ਉਹ ਪੰਜ ਸੌ ਕਰੋੜ ਦੇ ਕੇ ਲੱਗੇ ਸੀ ਜਾਂ ਕਿੰਨੇ ਦੇ ਕੇ ਲੱਗੇ ਸੀਗੇ। ਇਹ ਜਿਹੜਾ ਹੈਗਾ ਅ, ਮਤਲਬ ਹੁਣ ਇਹ ਆਪਣੇ ਵਾਸਤੇ ਕੋਈ ਨਵੀਂ ਗਰਾਊਂਡ ਬਣਾ ਰਹੇ ਆ। ਇਹਦਾ ਕੀ ਕਾਰਨ ਹੈ? ਇਹ ਬਿਆਨ ਦੀ ਜਿਹੜੀ ਟਾਈਮਿੰਗ ਹੈ, ਇਹ ਇਸ ਵੇਲੇ ਇਲੈਕਸ਼ਨਾਂ ਤੋਂ ਪਹਿਲਾਂ ਕਿਉਂ ਕੀਤੀ ਗਈ ਹੈ? ਕੀ ਨਵਜੋਤ ਸਿੱਧੂ ਦੀ ਐਂਟਰੀ ਵਾਸਤੇ ਕੋਈ ਸਾਰੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤੇ ਜੇ ਇਹ ਸਟੇਟ ਸੀਕ੍ਰੇਟ ਸੀਗਾ ਤਾਂ ਉਹ ਤਾਂ ਹੁਣ ਐਮਐਲਏ ਵੀ ਨਹੀਂ ਸੀ, ਉਹਨਾਂ ਨੇ ਕਿਹੜੀ ਸਹੁੰ ਖਾਧੀ ਹੋਈ ਸੀ ਜਿਹੜਾ ਸਟੇਟ ਸੀਕ੍ਰੇਟ ਨੂੰ ਛੁਪਾ ਕੇ ਰੱਖਣਾ? ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਆ ਕਿ ਸਾਡੇ ਜਿਹੜੇ ਚਾਲੀ ਤੋਂ ਵੱਧ ਐਮਐਲਏ ਆ ਉਹ ਰੇਤੇ ਦੀ ਕ- ਕਾਲ ਬਜ਼ਾਰੀ ਕਾਲਾ ਬਜ਼ਾਰੀ ਕਰਦੇ ਸੀ, ਮੈਂ ਸੋਨੀਆ ਗਾਂਧੀ ਨੂੰ ਚਿੱਠੀ ਲਿਖੀ। ਉਹ ਵੀ ਦੱਸਣ ਉਹ ਵੀ ਦੱਸਣ ਵੀ ਜਿਹੜਾ ਸੋਨੀਆ ਗਾਂਧੀ ਨੂੰ ਚਿੱਠੀ ਕਿਉਂ ਲਿਖੀ ਉਹਨਾਂ ਨੇ, ਉਹਨਾਂ ਤੇ ਉਹਨਾਂ ਤੇ ਐਫ ਆਈ ਆਰ ਕਿਉਂ ਨਹੀਂ ਕੀਤੀ ਜਿਹੜੇ ਜਿਹੜੇ ਰੇਤੇ ਬਜਰੀ ਦੀ ਸਮਗਲਿੰਗ ਕਰਦੇ ਸੀ, ਜਾਂ ਜਿਹੜੇ ਦੂਜੀ ਉਹਨਾਂ ਨੇ ਆਪਣੇ ਪ੍ਰਧਾਨ ਬਾਰੇ ਜਿਹੜਾ ਜਿਹਨੂੰ ਉਹਨਾਂ ਨੇ ਰਿਪਲੇਸ ਕੀਤਾ ਸੀਗਾ ਕਿ ਉਹ ਸਾਡਾ ਜਿਹੜਾ ਪ੍ਰਧਾਨ ਹੈ ਉਹਦੇ ਅੱਤਵਾਦੀਆਂ ਨਾਲ ਸੰਬੰਧ ਹੈ। ਸੋ ਜਿੰਨਾ ਵੀ ਸਾਰਾ ਇਹ ਜਿਹੜਾ ਅ, ਕਾਂਗਰਸ ਦੇ ਵਿੱਚ ਜਿਹੜੀਆਂ ਟ੍ਰੈਡੀਸ਼ਨਲ ਪਾਰਟੀ ਹੈਗੀਆਂ, ਨੈਸ਼ਨਲ ਪਾਰਟੀਆਂ ਹੈਗੀਆਂ, ਉਹਨਾਂ ਦੇ ਵਿੱਚ ਜਿੰਨਾ ਵੀ ਗੰਦ ਹੈ, ਜੋ ਸੱਚਾਈ ਆ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਆ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹਨਾਂ ਨੇ ਅੱਜ ਤੱਕ ਕੀਤਾ ਕੀ ਆ। ਜਿਹੜੇ ਪੰਜ ਪੰਜ ਸੌ ਕਰੋੜ ਦੇ ਜਿਹੜੇ ਅ, ਜਿਹੜੇ ਟੱਚੀ ਕੇਸ ਦੇਣ ਵਾਲੇ ਆ, ਲੋਕਾਂ ਦਾ ਭਲਾ ਨਹੀਂ ਕਰ ਸਕਦੇ। ਲੋਕਾਂ ਦਾ ਭਲਾ ਸਿਰਫ ਤੇ ਸਿਰਫ ਜਿਹੜੀ ਆ ਉਹ ਭਗਵੰਤ ਮਾਨ ਸਰਕਾਰ ਕਰ ਸਕਦੀ ਹੈ।